ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ ਕਾਰ ਬਾਜ਼ਾਰ ਲੈ ਕੇ ਆ ਗਿਆ ਜੀ ਕਾਰਾਂ ਦਾ ਭੰਡਾਰ। ਜਿੱਦਾਂ ਚੈੱਕ ਕਰ ਲਓ ਐਂਡੈਵਰ ਕਾਰ, ਆ ਦੇਖੋ ਜੀ ਆਈ ਦਸ ਗ੍ਰੈਂਡ ਪੈਟਰੋਲ, ਤੇ ਉਸ ਤੋਂ ਬਾਅਦ ਆ ਜਾਓ ਜੀ ਸਵਿਫਟ Z X I petrol ਕਾਰ ਖੜੀ ਹੋਈ ਆਪਣੇ ਕੋਲ, ਨਵਿਆਂ ਵਰਗੀ ਕਾਰ ਖੜੀ ਹੈ ਜੀ ਸਵਿਫਟ ਡਿਜ਼ਾਇਰ ਡੀਜ਼ਲ ਕਾਰ ਜੀ, ਵਰਨਾ ਜੀ, ਤਕਰੀਬਨ ਤਕਰੀਬਨ ਸਾਰੀਆਂ ਹੀ ਨਵਿਆਂ ਵਰਗੀਆਂ ਕਾਰਾਂ। ਆਹ ਦੇਖੋ ਜੀ, ਡਿਜ਼ਾਇਰ ਡੀਜ਼ਲ ਕਾਰ ਹੋਰ ਖੜੀ ਹੈ, ਪੈਟਰੋਲ ਸਵਿਫਟ ਕਾਰ ਖੜੀ ਹੈ। ਨਵਿਆਂ ਵਰਗੀਆਂ ਕਾਰਾਂ ਲੈ ਕੇ ਆ ਗਿਆ ਜੀ ਬਾਈ ਜੀ ਕਾਰ ਬਾਜ਼ਾਰ। ਇਹਨਾਂ ਕਾਰਾਂ ਤੇ ਤੁਸੀਂ ਫੁੱਲ ਲੋਨ ਵੀ ਲੈ ਸਕਦੇ ਹੋ ਸੌ ਪਰਸੈਂਟ ਜ਼ੀਰੋ ਡਾਊਨ ਪੇਮੈਂਟ ਦੇ ਨਾਲ। ਡੀਜ਼ਲ ਕਾਰ ਜੇ ਤੁਸੀਂ ਲੈਣਾ ਚਾਹੁੰਦੇ ਹੋ, ਕਾਰ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ, ਤੇ ਤਕਰੀਬਨ ਫੁੱਲ ਲੋਨ ਵੀ ਤੁਹਾਨੂੰ ਬਾਈ ਜੀ ਕਾਰ ਬਾਜ਼ਾਰ ਅਵੇਲੇਬਲ ਕਰਾ ਕੇ ਦੇਊਗਾ, ਕਿਉਂਕਿ ਬਿਲਕੁਲ ਜੈਨੂਅਨ ਰੇਟ ਤੇ ਹੀ ਕਾਰਾਂ ਦਿੰਦਾ ਬਾਈ ਜੀ ਕਾਰ ਬਾਜ਼ਾਰ। ਉੱਪਰ ਸ਼ੋਅ ਹੋ ਰਿਹਾ ਬਾਈ ਜੀ CAR POINT, ਫੇਸਬੁੱਕ ਤੇ ਪੇਜ ਹੈ ਆਪਣਾ, ਉੱਥੇ ਕਾਰਾਂ ਦਾ ਸਾਰਾ ਸਟਾਕ, ਡਿਟੇਲ, ਰੇਟ ਚੈੱਕ ਕਰ ਸਕਦੇ ਹੋ। ਗੂਗਲ ਮੈਪ ਤੇ ਲੋਕੇਸ਼ਨ ਵੀ ਇਹੋ ਹੈ ਬਾਈ ਜੀ ਕਾਰ ਬਾਜ਼ਾਰ ਦੀ। ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਸ਼ੇਅਰ ਕਰਕੇ ਕਮੈਂਟ ਦੇ ਵਿੱਚ ਨੰਬਰ ਜ਼ਰੂਰ ਛੱਡਿਆ ਜੇ, ਸ਼ੇਅਰ ਕਰਨ ਵਾਲਿਆਂ ਨੂੰ ਪ੍ਰਾਈਜ਼ ਦਿੰਦੇ ਹੀ ਰਹਿੰਦੇ ਆ। ਤੇ ਨਾਲ ਦੀ ਨਾਲ ਇੱਕ ਹੋਰ ਸੁਣੋ, ਕੋਈ ਵੀ ਕਾਰ ਲੈਣੀ ਹੈ ਤੁਹਾਨੂੰ ਦੋ ਵਾਰ ਵਿਜ਼ਿਟ ਕਰਨੀ ਪੈਣੀ ਹੈ। ਜਿਹੜੇ ਵੀਰ ਫੁੱਲ ਲੋਨ ਲੈਣਾ ਚਾਹੁੰਦੇ ਨੇ, ਇੱਕ ਵਾਰ ਆਣਾ ਤੁਸੀਂ ਸਾਡੇ ਨਾਲ ਕਾਰ ਦੀ ਟੈਸਟ ਡਰਾਈਵ ਲੈਣ ਵਾਸਤੇ ਤੇ ਕਾਰ ਦੀ ਡੀਲ ਫਾਈਨਲ ਕਰਨ ਵਾਸਤੇ। ਅਗਲੇ ਬਹੱਤਰ ਘੰਟੇ ਦੇ ਵਿੱਚ ਲੋਨ ਅਪਰੂਵ ਕਰਕੇ ਕਾਰ ਹੋਊਗੀ ਤੁਹਾਡੇ ਘਰ।